ਹਾਂਜੀ, ਡੋਲਦੇ ਉਹ ਕਿੱਥੇ ਜਿਹਨੂੰ ਪਤਾ ਕਿ ਉਹ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਕੁਝ ਦਿਨ ਪਹਿਲਾਂ ਨਾਗਮਣੀ ਦੇ ਬਾਰੇ ਪੋਸਟ ਪਾਈ ਸੀ। ਨਾਗਮਣੀ ਤੇ ਉਹ ਮਣਕਾ ਜਿਹਦੇ ਨਾਲ ਜ਼ਹਿਰ ਨਿਕਲਦਾ, ਉਹਨਾਂ ਦੋਨਾਂ ਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਇੱਕ ਹੋਰ ਪੋਸਟ ਪਾ ਕੇ। ਕੱਲ੍ਹ ਆਥਣੇ ਰੋਟੀ ਖਾ ਕੇ ਮੈਂ ਬਾਹਰ ਗੇੜਾ ਕੱਢਣ ਚਲਿਆ ਗਿਆ ਤੇ ਮੈਂ ਕੱਲ੍ਹ ਇੰਨੇ ਸਾਲਾਂ 'ਚ ਪਹਿਲੀ ਵਾਰੀ ਸੱਪ ਦੇਖਿਆ ਕੈਨੇਡਾ ਦੇ ਵਿੱਚ। ਤੇ ਫਿਰ ਮੇਰੇ ਮਨ ਦੇ ਵਿੱਚ ਆਇਆ ਵੀ ਮੈਂ ਪੋਸਟ ਪਾਈ ਸੀ, ਸ਼ਾਇਦ ਮੈਨੂੰ ਸਾਈਨ ਮਿਲਿਆ ਵੀ ਭਾਈ ਪੋਸਟ ਪਾਈ ਆ, ਹੁਣ ਅੱਗੇ ਵੀ ਗੱਲ ਨੂੰ ਤੋਰ। ਸੋ ਇਸ ਕਰਕੇ ਅੱਜ ਤੁਹਾਨੂੰ ਆਪਾਂ ਧਨੰਤਰ ਵੈਦ, ਤੱਛਕ ਨਾਗ ਤੇ ਪ੍ਰੀਸ਼ਦ ਰਾਜੇ ਦੀ ਇੱਕ ਰੌਚਕ ਕਥਾ ਕਹਾਣੀ ਸੁਣਾਉਣ ਲੱਗੇ ਹਾਂ। ਇੱਕ ਰਾਜਾ ਹੁੰਦਾ ਜਿਹਦਾ ਨਾਮ ਹੁੰਦਾ ਪ੍ਰੀਸ਼ਦ। ਉਹਦਾ ਆਪਣੀ ਪ੍ਰਜਾ ਦੇ ਨਾਲ ਬੜਾ ਪਿਆਰ ਹੁੰਦਾ, ਰੱਬ ਨੂੰ ਮੰਨਣ ਵਾਲਾ ਹੁੰਦਾ ਤੇ ਇਨਸਾਫ ਪਸੰਦ ਰਾਜਾ ਹੁੰਦਾ। ਪਰ ਕਹਿੰਦੇ ਜਦੋਂ ਬੰਦੇ ਦਾ ਮਾੜਾ ਸਮਾਂ ਆਉਂਦਾ, ਫਿਰ ਕਾਲ ਆ ਜਿਹੜਾ ਉਹ ਬੰਦੇ ਦੀ ਮੱਤ ਮਾਰ ਦਿੰਦਾ। ਇਸੇ ਤਰ੍ਹਾਂ ਇਸ ਰਾਜੇ ਤੋਂ ਇੱਕ ਗਲਤੀ ਹੁੰਦੀ ਆ। ਪ੍ਰੀਸ਼ਦ ਰਾਜਾ ਇੱਕ ਦਿਨ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਜਾਂਦਾ ਤੇ ਉਹਨੂੰ ਉੱਥੇ ਇੱਕ ਹਿਰਨ ਦਿਸਦਾ। ਹਿਰਨ ਨੂੰ ਦੇਖ ਕੇ ਪ੍ਰੀਸ਼ਦ ਰਾਜੇ ਦੇ ਮਨ ਦੇ ਵਿੱਚ ਆਉਂਦਾ ਵੀ ਮੈਂ ਇਹ ਹਿਰਨ ਮਾਰਨਾ, ਇਹਦਾ ਸ਼ਿਕਾਰ ਕਰਨਾ। ਉਹ ਉਸ ਹਿਰਨ ਦੇ ਉੱਤੇ ਆਪਣੇ ਤੀਰ ਦੇ ਨਾਲ ਦੋ ਤੋਂ ਤਿੰਨ ਵਾਰੀ ਨਿਸ਼ਾਨਾ ਲਾਉਂਦਾ, ਪਰ ਹਿਰਨ ਦੇ ਉਹ ਤੀਰ ਨਹੀਂ ਵੱਜਦਾ ਤੇ ਹਿਰਨ ਡਰ ਕੇ ਜੰਗਲ ਵੱਲ ਨੂੰ ਭੱਜ ਲੈਂਦਾ। ਰਾਜਾ ਵੀ ਆਪਣਾ ਘੋੜਾ ਲੈ ਕੇ ਹਿਰਨ ਦਾ ਪਿੱਛਾ ਕਰਦਾ। ਹਿਰਨ ਜਾਂਦਾ ਜਾਂਦਾ ਦਰੱਖਤਾਂ ਦੇ ਵਿੱਚ ਖੋ ਜਾਂਦਾ। ਰਾਜੇ ਨੂੰ ਪਤਾ ਨਹੀਂ ਲੱਗਦਾ ਹਿਰਨ ਕਿੱਥੇ ਗਿਆ, ਪਰ ਰਾਜੇ ਦੀ ਨਿਗਾਹ ਪੈਂਦੀ ਹੈ ਕਿ ਸਾਹਮਣੇ ਇੱਕ ਬੰਦਾ ਬੈਠਾ। ਰਾਜਾ ਉਹਦੇ ਕੋਲੇ ਘੋੜਾ ਲਿਜਾ ਕੇ ਰੋਕਦਾ ਤੇ ਉਹਨੂੰ ਪੁੱਛਦਾ, ਕਹਿੰਦਾ, "ਤੂੰ ਹਿਰਨ ਦੇਖਿਆ, ਕਿੱਧਰ ਨੂੰ ਗਿਆ?" ਉਹ ਬੰਦਾ ਰਾਜੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੰਦਾ, ਕਿਉਂਕਿ ਉਹ ਬੰਦਾ ਇੱਕ ਸਾਧੂ ਹੁੰਦਾ ਜਿਹੜਾ ਆਪਣੀ ਭਗਤੀ ਦੇ ਵਿੱਚ ਲੀਨ ਹੁੰਦਾ। ਰਾਜਾ ਉਹਨੂੰ ਦੁਬਾਰਾ ਪੁੱਛਦਾ ਕਿ ਤੂੰ ਹਿਰਨ ਦੇਖਿਆ, ਕਿੱਧਰ ਨੂੰ ਗਿਆ? ਉਹ ਸਾਧੂ ਕੋਈ ਵੀ ਜਵਾਬ ਨਹੀਂ ਦਿੰਦਾ। ਇਹ ਦੇਖ ਕੇ ਰਾਜੇ ਨੂੰ ਗੁੱਸਾ ਆਉਂਦਾ। ਰਾਜਾ ਆਪਣੇ ਘੋੜੇ ਤੋਂ ਉਤਰਦਾ, ਉਹਨੂੰ ਕਹਿੰਦਾ ਵੀ ਮੈਂ ਪ੍ਰੀਸ਼ਦ ਰਾਜਾ, ਤੂੰ ਇੱਕ ਰਾਜੇ ਦਾ ਅਪਮਾਨ ਕੀਤਾ, ਤੈਨੂੰ ਇਹਦੀ ਸਜ਼ਾ ਮਿਲੂ, ਤੂੰ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਉਹ ਆਲੇ ਦੁਆਲੇ ਦੇਖਦਾ, ਉਹਨੂੰ ਉੱਥੇ ਇੱਕ ਮਰਿਆ ਹੋਇਆ ਸੱਪ ਦਿਸਦਾ। ਰਾਜਾ ਚੱਕ ਕੇ ਉਹ ਸੱਪ ਉਸ ਸਾਧੂ ਦੇ ਗਲ ਦੇ ਵਿੱਚ ਪਾ ਦਿੰਦਾ ਤੇ ਉਹ ਰਾਜਾ ਸਾਧੂ ਨੂੰ ਕਹਿੰਦਾ, ਕਹਿੰਦਾ, "ਇਹ ਤੇਰੀ ਸਜ਼ਾ, ਕਿਉਂਕਿ ਤੂੰ ਇੱਕ ਰਾਜੇ ਦਾ ਅਪਮਾਨ ਕੀਤਾ, ਤੂੰ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ।" ਹਾਲੇ ਉਹ ਇੰਨੀ ਗੱਲ ਰਾਜਾ ਸਾਧੂ ਦੇ ਨਾਲ ਕਰਦਾ ਹੀ ਹੁੰਦਾ, ਇੰਨੇ ਸਮੇਂ ਨੂੰ ਉਸ ਸਾਧੂ ਦਾ ਇੱਕ ਚੇਲਾ ਜੋ ਨਾਲ ਦੇ ਪਿੰਡ ਤੋਂ ਕੁਝ ਖਾਣ ਪੀਣ ਵਾਸਤੇ ਲੈਣ ਗਿਆ ਹੁੰਦਾ, ਉਹ ਵਾਪਸ ਆ ਜਾਂਦਾ ਤੇ ਉਹਦੀ ਨਿਗਾਹ ਪੈਂਦੀ ਆ ਵੀ ਇੱਕ ਰਾਜੇ ਨੇ ਮੇਰੇ ਗੁਰੂ ਦੇ ਗਲ ਦੇ ਵਿੱਚ ਮਰਿਆ ਹੋਇਆ ਸੱਪ ਪਾਤਾ। ਇਹ ਦੇਖ ਕੇ ਉਹ ਚੇਲੇ ਨੂੰ ਬੜਾ ਗੁੱਸਾ ਆਉਂਦਾ। ਆਪਣੇ ਗੁਰੂ ਦਾ ਅਪਮਾਨ ਨਾ ਝੱਲਦਾ ਹੋਇਆ ਚੇਲਾ ਰਾਜੇ ਨੂੰ ਸ਼ਰਾਪ ਦੇ ਦਿੰਦਾ, ਕਹਿੰਦਾ, "ਰਾਜਾ, ਤੈਨੂੰ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਤੱਛਕ ਨਾਗ ਆ, ਉਹ ਡੱਸੂਗਾ ਤੇ ਉਹਦੇ ਜ਼ਹਿਰ ਦੇ ਨਾਲ ਤੇਰੀ ਮੌਤ ਹੋ ਜੂ।" ਇੰਨੀ ਗੱਲ ਸੁਣਨ ਤੋਂ ਬਾਅਦ ਜਿਹੜਾ ਰਾਜਾ ਉਹ ਘਬਰਾ ਜਾਂਦਾ, ਕਿਉਂਕਿ ਉਹਨੂੰ ਪਤਾ ਸੀਗਾ ਕਿ ਜੇ ਮੈਨੂੰ ਇਹਨੇ ਸ਼ਰਾਪ ਦਿੱਤਾ, ਇਹਦਾ ਮਤਲਬ ਆ ਵੀ ਇਹ ਕੋਈ ਪਹੁੰਚੇ ਹੋਏ ਸਾਧੂ ਮਹਾਤਮਾ ਨੇ।
ਤੇ ਹੁਣ ਉਹ ਰਾਜਾ ਆਪਣੀ ਗਲਤੀ ਤੋਂ ਬੜਾ ਪਛਤਾਉਂਦਾ ਤੇ ਉਹ ਮਿੰਨਤਾਂ ਕਰਨੀਆਂ ਸ਼ੁਰੂ ਕਰਦਾ। ਜਦੋਂ ਰਾਜਾ ਮਿੰਨਤਾਂ ਕਰਦਾ ਹੁੰਦਾ ਤਾਂ ਉਹ ਜਿਹੜਾ ਸਾਧੂ ਸਮਾਧੀ ਦੇ ਵਿੱਚ ਲੀਨ ਹੁੰਦਾ, ਉਹਦੀ ਸਮਾਧੀ ਖੁੱਲ੍ਹ ਜਾਂਦੀ ਆ। ਹੁਣ ਉਹ ਸਾਧੂ ਆਪਣੇ ਚੇਲੇ ਨੂੰ ਪੁੱਛਦਾ, ਕਹਿੰਦਾ, ਕੀ ਹੋ ਗਿਆ, ਕੌਣ ਆ ਇਹ? ਤਾਂ ਉਹ ਚੇਲਾ ਸਾਰੀ ਗੱਲਬਾਤ ਦੱਸਦਾ ਵੀ ਕਿੱਦਾਂ ਇਸ ਰਾਜੇ ਨੇ ਤੁਹਾਡੇ ਗਲ ਦੇ ਵਿੱਚ ਮਰਿਆ ਹੋਇਆ ਸੱਪ ਪਾਇਆ। ਤਾਂ ਉਹ ਰਾਜਾ ਵੀ ਸਾਧੂ ਨੂੰ ਦੱਸਦਾ, ਕਹਿੰਦਾ, ਮੈਂ ਪਰੀਸ਼ਦ ਰਾਜਾ ਤੇ ਮੇਰੇ ਤੋਂ ਗਲਤੀ ਹੋ ਗਈ। ਪਰੀਸ਼ਦ ਰਾਜੇ ਦਾ ਨਾਮ ਸੁਣ ਕੇ ਸਾਧੂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਜਿਹੜਾ ਇਹ ਆਪਣੇ ਲੋਕਾਂ ਦੇ ਨਾਲ ਬੜਾ ਪਿਆਰ ਕਰਦਾ, ਬੜਾ ਨਿਆਂ ਕਰਦਾ, ਰੱਬ ਨੂੰ ਮੰਨਣ ਵਾਲਾ, ਵੀ ਸ਼ਾਇਦ ਇਹਦੇ ਤੋਂ ਗਲਤੀ ਹੋ ਗਈ ਵਾਕਈ। ਹੁਣ ਉਹ ਸਾਧੂ ਆਪਣੇ ਚੇਲੇ ਨੂੰ ਕਹਿੰਦਾ, ਕਹਿੰਦਾ ਵੀ ਇਹ ਬੰਦਾ ਵਧੀਆ ਰੱਬ ਨੂੰ ਮੰਨਣ ਵਾਲਾ, ਵੀ ਤੂੰ ਇਹਨੂੰ ਸ਼ਰਾਪ ਕਿਉਂ ਦੇਤਾ, ਵੀ ਇਹਨੂੰ ਮਾਫ ਕਰ ਦੇ। ਹੁਣ ਆਪਣੇ ਗੁਰੂ ਦੀ ਗੱਲ ਸੁਣ ਕੇ ਚੇਲਾ ਕਹਿੰਦਾ ਵੀ ਹਾਂ, ਮੈਂ ਮੇਰਾ ਸ਼ਰਾਪ ਤਾਂ ਵਾਪਸ ਨਹੀਂ ਲੈ ਸਕਦਾ, ਪਰ ਮੈਂ ਇਹਨੂੰ ਰਾਹ ਦਿਖਾ ਸਕਦਾ, ਇਹਨੂੰ ਹੱਲ ਦੱਸ ਸਕਦਾ। ਹੁਣ ਰਾਜਾ ਜਦੋਂ ਜ਼ਿਆਦਾ ਮਿੰਨਤਾਂ ਕਰਦਾ ਤਾਂ ਚੇਲਾ ਰਾਜੇ ਨੂੰ ਦੱਸਦਾ, ਕਹਿੰਦਾ ਵੀ ਇੱਕ ਧਨੰਤਰ ਵੈਦ ਆ ਜਿਹਦੀ ਦ੍ਰਿਸ਼ਟੀ ਦੇ ਵਿੱਚ ਬੜੀ ਤਾਕਤ ਆ ਤੇ ਉਹ ਵੱਡੇ ਵੱਡੇ ਰੋਗ ਸਿਰਫ ਦੇਖ ਕੇ ਹੀ ਠੀਕ ਕਰ ਦਿੰਦਾ। ਵੀ ਉਹ ਜਿਹੜਾ ਵੈਦ ਆ ਉਹ ਤਾਕਤ ਰੱਖਦਾ, ਤੱਛਕ ਨਾਗ ਦੇ ਡੰਗੇ ਹੋਏ ਨੂੰ ਜੇ ਜ਼ਹਿਰ ਚੜ੍ਹ ਜਾਵੇ ਤਾਂ ਉਹ ਦੇਖ ਕੇ ਹੀ ਉਹ ਜ਼ਹਿਰ ਖਤਮ ਕਰ ਸਕਦਾ। ਤੂੰ ਜਾ, ਜਾ ਕੇ ਧਨੰਤਰ ਵੈਦ ਨੂੰ ਲੱਭ ਤੇ ਆਪਣਾ ਹਫ਼ਤਾ ਬਚਾ ਰੱਖੀਂ, ਕਿਉਂਕਿ ਤੈਨੂੰ ਸਿਰਫ ਉਹੀ ਬਚਾ ਸਕਦਾ, ਹੋਰ ਤੈਨੂੰ ਕੋਈ ਨਹੀਂ ਬਚਾ ਸਕਦਾ, ਮੈਂ ਵੀ ਨਹੀਂ ਬਚਾ ਸਕਦਾ। ਜਦੋਂ ਇੰਨੀ ਗੱਲ ਰਾਜਾ ਸੁਣਦਾ ਤਾਂ ਰਾਜਾ ਉਹਨਾਂ ਤੋਂ ਆਗਿਆ ਲੈਂਦਾ ਤੇ ਸਿੱਧਾ ਆਪਣੇ ਮਹਿਲਾਂ ਨੂੰ ਹੋ ਜਾਂਦਾ। ਮਹਿਲਾਂ ਦੇ ਵਿੱਚ ਜਾਂਦਾ, ਜਾ ਕੇ ਮਹਿਲਾਂ ਦੇ ਵਿੱਚ ਸਭਾ ਬੁਲਾਉਂਦਾ। ਸਭਾ ਬੁਲਾ ਕੇ ਸਾਰੇ ਲੋਕਾਂ ਦੇ ਨਾਲ, ਜਿਹੜੇ ਆਪਣੇ ਮੰਤਰੀ ਸੰਤਰੀ ਆ, ਉਹਨਾਂ ਦੇ ਨਾਲ ਗੱਲਬਾਤ ਕਰਦਾ। ਉਹਨਾਂ ਨੂੰ ਦੱਸਦਾ ਵੀ ਮੈਨੂੰ ਸ਼ਰਾਪ ਮਿਲ ਗਿਆ ਤੇ ਮੈਨੂੰ ਸਿਰਫ ਧਨੰਤਰ ਵੈਦ ਬਚਾ ਸਕਦਾ। ਤੁਸੀਂ ਸਾਰਿਆਂ ਨੇ ਜਾ ਕੇ ਧਨੰਤਰ ਵੈਦ ਨੂੰ ਲੱਭੋ। ਓਨਾ ਚਿਰ ਤੱਕ ਮੈਂ, ਇੱਕ ਦਰਿਆ ਚੱਲਦਾ ਹੁੰਦਾ ਉਹਦੇ ਮਹਿਲਾਂ ਦੇ ਨੇੜੇ, ਵੀ ਉਹ ਦਰਿਆ ਦੇ ਵਿੱਚ ਇੱਕ ਕੱਚ ਦਾ ਮਹਿਲ ਮੈਨੂੰ ਬਣਾ ਕੇ ਦੇ ਦਿਓ, ਮੈਂ ਉਹਦੇ ਵਿੱਚ ਰਹੂੰਗਾ, ਤਾਂ ਕਿ ਮੈਨੂੰ ਆਉਂਦਾ ਜਾਂਦਾ ਹਰ ਜੀਵ ਜੰਤ, ਹਰ ਕੀਟ ਪਤੰਗਾ ਦਿਸੇ। ਰਾਜਾ ਕੱਚ ਦਾ ਮਹਿਲ ਬਣਾ ਕੇ ਉੱਥੇ ਚਲੇ ਜਾਂਦਾ ਤੇ ਆਪਣੀ ਸੈਨਾ ਨੂੰ ਭੇਜ ਦਿੰਦਾ ਵਾ ਧਨੰਤਰ ਵੈਦ ਨੂੰ ਲੱਭਣ। ਹੁਣ ਰਾਜਾ ਜਿਹੜੇ ਮਹਿਲ ਦੇ ਵਿੱਚ ਰਹਿੰਦਾ ਹੁੰਦਾ ਉਹ ਕੱਚ ਦਾ ਬਣਿਆ ਹੁੰਦਾ, ਪਾਣੀ ਵੀ ਥੱਲੇ ਚੱਲਦਾ ਹੁੰਦਾ ਤੇ ਉਹ ਆਪਣੀ ਆਰਮੀ ਨੂੰ, ਆਪਣੀ ਸੈਨਾ ਨੂੰ ਆਰਡਰ ਦੇ ਦਿੰਦਾ ਵੀ 7 ਦਿਨ ਮੇਰੇ ਕੋਲੇ ਕੋਈ ਵੀ ਜੀਵ ਜੰਤੂ ਆਉਣਾ ਨਹੀਂ ਚਾਹੀਦਾ, ਜੇ ਕੋਈ ਮੇਰੇ ਵੱਲ ਨੂੰ ਵਧਦਾ ਤਾਂ ਤੁਸੀਂ ਉਹਨੂੰ ਮਾਰ ਦੇਣਾ, ਖਾਸ ਕਰਕੇ ਕੋਈ ਸੱਪ ਨਹੀਂ ਆਉਣਾ ਚਾਹੀਦਾ। ਲਓ ਜੀ, ਉਧਰੋਂ ਉਹਦੀ ਜਿਹੜੀ ਸੈਨਾ ਉਹ ਧਨੰਤਰ ਵੈਦ ਤੱਕ ਪਹੁੰਚਦੀ ਆ ਤੇ ਉਹ ਧਨੰਤਰ ਵੈਦ ਨੂੰ ਦੱਸਦੇ ਨੇ ਵੀ ਕਿੱਦਾਂ ਕਿੱਦਾਂ ਰਾਜੇ ਨੂੰ ਸ਼ਰਾਪ ਮਿਲਿਆ। ਧਨੰਤਰ ਵੈਦ ਉਹਨਾਂ ਦੀ ਗੱਲ ਸੁਣ ਕੇ ਉਸੇ ਵੇਲੇ ਚਾਲੇ ਪਾ ਦਿੰਦਾ ਤੇ ਉਧਰੋਂ ਧਨੰਤਰ ਵੈਦ ਤੁਰਦਾ ਤੇ ਉਧਰੋਂ ਜਿਹੜਾ ਤੱਛਕ ਨਾਗ ਹੁੰਦਾ ਉਹਨੇ ਵੀ ਹੁਣ ਸਾਧੂ ਦੇ ਮੂੰਹੋਂ ਨਿਕਲੇ ਹੋਏ ਜਿਹੜੇ ਬੋਲ ਨੇ ਉਹ ਪੁਗਾਉਣੇ ਆ, ਉਹ ਵੀ ਚਾਲੇ ਪਾ ਦਿੰਦਾ ਉੱਧਰੋਂ। ਹੁਣ ਇੱਕ ਪਾਸੇ ਉਹਦਾ ਧਨੰਤਰ ਵੈਦ ਤੁਰਿਆ ਆਉਂਦਾ। ਧਨੰਤਰ ਵੈਦ ਦੇ ਨਾਲ ਦੋ ਚੇਲੇ ਹੁੰਦੇ ਆ। ਹੁਣ ਇੱਕ ਜੰਗਲ ਦੇ ਵਿੱਚ ਮੇਲ ਹੁੰਦੇ ਆ ਧਨੰਤਰ ਵੈਦ ਤੇ ਤੱਛਕ ਨਾਗ ਦੇ। ਤੱਛਕ ਨਾਗ ਉਸ ਵੇਲੇ ਇਨਸਾਨੀ ਰੂਪ ਦੇ ਵਿੱਚ ਹੁੰਦਾ ਤੇ ਉਹ ਜਦੋਂ ਵੈਦ ਨੂੰ ਦੇਖਦਾ, ਵੈਦ ਨੂੰ ਮਿਲਦਾ, ਤਾਂ ਵੈਦ ਨੂੰ ਪੁੱਛਦਾ ਵੀ ਤੁਸੀਂ ਕੌਣ ਹੋ? ਤਾਂ ਵੈਦ ਦੱਸਦਾ, ਕਹਿੰਦਾ ਮੈਂ ਧਨੰਤਰ ਵੈਦ ਹਾਂ। ਤੇ ਉਹ ਪੁੱਛਦਾ ਵੀ ਤੂੰ ਕੌਣ ਆ? ਕਹਿੰਦਾ ਮੈਂ ਤੱਛਕ ਨਾਗ ਹਾਂ। ਤੇ ਉਹ ਪੁੱਛਦਾ, ਕਹਿੰਦਾ ਵੀ ਕਿੱਥੇ ਨੂੰ ਚੱਲੇ ਹੋ? ਉਹ ਕਹਿੰਦਾ ਮੈਂ ਪ੍ਰੀਸ਼ਦ ਰਾਜੇ ਨੂੰ ਬਚਾਉਣ ਚੱਲਿਆ ਵੀ ਉਹਨੂੰ ਸ਼ਰਾਪ ਮਿਲ ਗਿਆ, ਉਹਨੂੰ ਕਿਸੇ ਸੱਪ ਨੇ ਡੱਸਣਾ। ਤੇ ਹੁਣ ਤੱਛਕ ਨਾਗ ਕਹਿੰਦਾ ਵੀ ਮੈਂ ਤੱਛਕ ਨਾਗ ਆ, ਵੀ ਮੈਂ ਵੀ ਉਸੇ ਸ਼ਰਾਪ ਦੇ ਕਰਕੇ ਚੱਲਿਆ ਤੇ ਮੈਂ ਹੀ ਜਾ ਕੇ ਪ੍ਰੀਸ਼ਦ ਰਾਜੇ ਦੇ ਡੰਗ ਮਾਰਨਾ। ਕਹਿੰਦਾ ਵੀ ਤੁਸੀਂ ਤਾਂ ਬਚਾਉਣ ਨੂੰ ਚੱਲੇ ਹੋ, ਮੈਂ ਮਾਰਨ ਨੂੰ ਚੱਲਿਆ, ਵੀ ਆਪਣੇ ਤਾਂ ਰਾਹ ਅਲੱਗ ਨੇ। ਪਰ ਉਹ ਪੁੱਛਦਾ ਵਾ ਧਨੰਤਰ ਵੈਦ ਨੂੰ, ਕਹਿੰਦਾ ਵੀ ਤੁਸੀਂ ਕਿਵੇਂ ਬਚਾਓਗੇ? ਉਹ ਧਨੰਤਰ ਵੈਦ ਦੱਸਦਾ, ਕਹਿੰਦਾ ਵੀ ਮੇਰੀ ਜਿਹੜੀ ਦ੍ਰਿਸ਼ਟੀ ਆ, ਇਹਦੇ ਵਿੱਚ ਇੰਨੀ ਤਾਕਤ ਆ ਵੀ ਮੈਂ ਕਿਸੇ ਵੀ ਚੀਜ਼ ਨੂੰ, ਕਿਸੇ ਬਿਮਾਰੀ ਨੂੰ, ਕਿਸੇ ਰੋਗ ਨੂੰ ਅੱਖਾਂ ਦੇ ਨਾਲ ਦੇਖ ਲਾਂ ਤਾਂ ਉਹ ਠੀਕ ਕਰ ਸਕਦਾ। ਇੱਦਾਂ ਹੀ ਜੇ ਕੋਈ ਨਾਗ ਜਿੰਨਾ ਮਰਜ਼ੀ ਜ਼ਹਿਰੀਲਾ ਹੋਵੇ, ਕਿਸੇ ਇਨਸਾਨ ਨੂੰ ਡੱਸ ਦੇਵੇ ਤੇ ਮੈਂ ਦੇਖ ਕੇ ਹੀ ਉਹ ਚੀਜ਼ ਦਾ ਜ਼ਹਿਰ ਖਤਮ ਕਰ ਸਕਦਾ। ਇੰਨੀ ਗੱਲ ਸੁਣ ਕੇ ਜਿਹੜਾ ਤੱਛਕ ਨਾਗ ਆ, ਉਹਨੂੰ ਫਿਕਰ ਪੈ ਜਾਂਦੀ ਆ ਵੀ ਇਹ ਕੰਮ ਖਰਾਬ ਕਰੂ। ਉਹ ਕਹਿੰਦਾ ਵੀ ਦੇਖੋ ਜੀ, ਤੁਹਾਡਾ ਅੱਡ ਰਾਹ, ਮੇਰਾ ਅੱਡ ਰਾਹ, ਕਿਉਂਕਿ ਤੁਸੀਂ ਬਚਾਉਣ ਚੱਲੇ ਹੋ ਤੇ ਮੈਂ ਮਾਰਨ ਚੱਲਿਆ। ਹੁਣ ਇਹ ਤੋਂ ਬਾਅਦ ਤੁਸੀਂ ਆਪਣੇ ਰਾਹ, ਮੈਂ ਆਪਣੇ ਰਾਹ। ਉੱਥੋਂ ਜੀ ਉਹ ਦੋਨੇ ਜਾਣੇ ਅਲੱਗ-ਅਲੱਗ ਰਾਹ ਤੇ ਹੋ ਜਾਂਦੇ ਨੇ। ਧਨੰਤਰ ਵੈਦ ਆਪਣੇ ਚੇਲਿਆਂ ਨੂੰ ਲੈ ਕੇ ਇੱਕ ਰਾਹ ਤੇ ਤੁਰ ਪੈਂਦਾ ਤੇ ਤੱਛਕ ਨਾਗ ਦੂਜੇ ਰਾਹ ਤੇ। ਹੁਣ ਤੱਛਕ ਨਾਗ ਦੇ ਦਿਮਾਗ ਦੇ ਵਿੱਚ ਆਉਂਦਾ ਵੀ ਧਨੰਤਰ ਵੈਦ ਆ ਜਿਹੜਾ, ਇਹ ਮੇਰਾ ਕੰਮ ਖਰਾਬ ਕਰ ਸਕਦਾ, ਕਿਸੇ ਨਾ ਕਿਸੇ ਤਰੀਕੇ ਮੈਂ ਇਹਨੂੰ ਖਤਮ ਕਰਾਂ। ਤੱਛਕ ਨਾਗ ਇੱਕ ਬੜੀ ਸੋਹਣੀ ਸੋਨੇ ਦੀ ਖੂੰਡੀ ਦਾ ਰੂਪ ਧਾਰ ਕੇ ਧਨੰਤਰ ਵੈਦ ਦੇ ਰਾਹ ਦੇ ਵਿੱਚ ਜਾ ਕੇ ਪੈ ਜਾਂਦਾ। ਜਦੋਂ ਧਨੰਤਰ ਵੈਦ ਉਹਦੇ ਨੇੜੇ ਆਉਂਦਾ ਤਾਂ ਉਹਦੀ ਨਿਗਾਹ ਪੈਂਦੀ ਆ ਵੀ ਬੜੀ ਸੋਹਣੀ ਇੱਕ ਚਮਕਦਾਰ ਖੂੰਡੀ ਪਈ ਆ, ਇੱਕ ਡੰਡਾ ਪਿਆ। ਉਹ ਜਦੋਂ ਉਹਨੂੰ ਚੱਕਦਾ ਤਾਂ ਉਹਨੂੰ ਦੇਖਦਾ, ਕਹਿੰਦਾ ਵੀ ਇਹ ਤਾਂ ਸੋਨੇ ਦੀ ਆ, ਬੜੀ ਕੀਮਤੀ ਲੱਗਦੀ ਆ। ਜਿਹੜੀਆਂ ਸੱਪ ਦੀਆਂ ਅੱਖਾਂ ਹੁੰਦੀਆਂ, ਉਹਦੀ ਥਾਂ ਦੇ ਉੱਤੇ ਦੋ ਮਣਕੇ ਬਣ ਜਾਂਦੇ ਆ, ਨਗ ਬਣ ਜਾਂਦੇ ਨੇ। ਤੇ ਕਹਿੰਦਾ ਰਤਨ ਵੀ ਕੀਮਤੀ ਜੜੇ ਹੋਏ ਨੇ। ਹੁਣ ਉਹ ਆਪਣੀ ਜਿਹੜੀ ਸਿੰਪਲ ਜਿਹੀ ਸੋਟੀ ਹੁੰਦੀ ਆ, ਉਹ ਸਿੱਟ ਦਿੰਦਾ ਜੰਗਲ ਦੇ ਵਿੱਚ ਤੇ ਉਹ ਸੋਨੇ ਦੀ ਜਿਹੜੀ ਸੋਟੀ ਆ, ਖੂੰਡੀ ਆ, ਉਹ ਚੱਕ ਲੈਂਦਾ। ਤੇ ਹੁਣ ਕੀ ਹੁੰਦਾ, ਜਿਹੜਾ ਤੱਛਕ ਨਾਗ ਆ, ਉਹ ਆਪਣੀ ਖੇਡ ਖੇਡਦਾ, ਵੈਦ ਦੇ ਸਰੀਰ ਦੇ ਉੱਤੇ ਖਾਜ ਹੋਣੀ ਸ਼ੁਰੂ ਹੁੰਦੀ ਆ ਤੇ ਉਹ ਜਿੱਦਾਂ ਹੀ ਉਹ ਖੂੰਡੀ ਦੇ ਨਾਲ ਆਪਣੀ ਢੂਹੀ ਦੇ ਉੱਤੇ ਪਿੱਛੇ ਖਾਜ ਕਰਨੀ ਸ਼ੁਰੂ ਕਰਦਾ ਤਾਂ ਉਹ ਪਿਛਲੇ ਪਾਸੇ ਡੰਗ ਮਾਰ ਦਿੰਦਾ, ਕਿਉਂਕਿ ਜੇ ਉਹ ਮੂਹਰੇ ਕਿਤੇ ਡੰਗ ਮਾਰਦਾ ਸੀ ਤਾਂ ਧਨੰਤਰ ਵੈਦ ਆਪਣੀ ਦ੍ਰਿਸ਼ਟੀ ਦੇ ਨਾਲ ਉਹ ਚੀਜ਼ ਨੂੰ ਠੀਕ ਕਰ ਸਕਦਾ ਸੀ। ਇਸ ਕਰਕੇ ਉਹ ਪਿਛਲੇ ਪਾਸੇ ਡੰਗ ਮਾਰਦਾ ਤੇ ਉਹ ਡੰਗ ਮਾਰਨ ਕਰਕੇ ਜਿਹੜਾ ਧਨੰਤਰ ਵੈਦ ਆ, ਉਹ ਮਰ ਜਾਂਦਾ। ਮਰਨ ਤੋਂ ਪਹਿਲਾਂ ਉਹ ਖੂੰਡੀ ਸਿੱਟਦਾ ਤਾਂ ਖੂੰਡੀ ਦਾ ਉਹ ਸੱਪ ਬਣ ਕੇ ਉਹ ਆਪਣਾ ਜੰਗਲ 'ਚ ਨੂੰ ਭੱਜ ਜਾਂਦਾ। ਤੇ ਹੁਣ ਧਨੰਤਰ ਵੈਦ ਮਰਨ ਤੋਂ ਪਹਿਲਾਂ ਆਪਣੇ ਦੋਨੇ ਚੇਲਿਆਂ ਨੂੰ ਕਹਿੰਦਾ, ਕਹਿੰਦਾ ਵੀ ਤੁਸੀਂ ਇਦਾਂ ਕਰਿਓ, ਜਦੋਂ ਮੈਂ ਮਰ ਗਿਆ ਮੇਰਾ ਮਾਸ ਖਾ ਜਿਓ, ਕਿਉਂਕਿ ਜੇ ਤੁਸੀਂ ਮੇਰਾ ਮਾਸ ਖਾਓਗੇ ਤਾਂ ਤੁਹਾਨੂੰ ਮੇਰਾ ਇੱਕ ਇੱਕ ਗੁਣ ਮਿਲ ਜੂ। ਇਹ ਗੱਲ ਸੱਪ ਬੈਠਾ ਸੁਣਦਾ ਹੁੰਦਾ ਤੱਛਕ ਨਾਗ, ਤੇ ਉਹ ਸੋਚਦਾ, ਕਹਿੰਦਾ ਵੀ ਜੇ ਕਿਤੇ ਚੇਲਿਆਂ ਨੇ ਇਹਦਾ ਮਾਸ ਖਾ ਲਿਆ ਵੀ ਇਹ ਵੀ ਮੇਰਾ ਕੰਮ ਖਰਾਬ ਕਰ ਸਕਦੇ ਨੇ। ਹੁਣ ਤੱਛਕ ਨਾਗ ਇੱਕ ਹੋਰ ਇਨਸਾਨ ਦਾ ਰੂਪ ਧਾਰ ਕੇ ਉਹਨਾਂ ਦੇ ਮੂਹਰੇ ਆਉਂਦਾ ਤੇ ਆ ਕੇ ਪੁੱਛਦਾ, ਕਹਿੰਦਾ ਕੀ ਹੋ ਗਿਆ, ਤੁਸੀਂ ਰੋ ਕਿਉਂ ਰਹੇ ਹੋ? ਚੇਲੇ ਕਹਿੰਦੇ ਵੀ ਸਾਡਾ ਗੁਰੂ ਆ ਜਿਹੜਾ, ਇਹਦੇ ਸੱਪ ਲੜ ਗਿਆ ਵੀ ਇਹ ਮਰ ਗਿਆ, ਤੇ ਵੀ ਹੁਣ ਸਾਡੇ ਗੁਰੂ ਨੇ ਸਾਨੂੰ ਹੁਕਮ ਦਿੱਤਾ ਵੀ ਤੁਸੀਂ ਮੇਰਾ ਸਰੀਰ ਆ ਜਿਹੜਾ, ਮੇਰਾ ਮਾਸ ਆ, ਉਹ ਖਾਣਾ, ਤੇ ਅਸੀਂ ਸੋਚਦੇ ਹਾਂ ਵੀ ਇਹਨੂੰ ਕਿਵੇਂ ਖਾਈਏ। ਤੱਛਕ ਨਾਗ ਕਹਿੰਦਾ ਵੀ ਤੁਸੀਂ ਤਾਂ, ਕਹਿੰਦਾ ਵੀ ਫਿਰ ਬੜੇ ਪਾਪਾਂ ਦੇ ਭਾਗੀ ਹੋਏ। ਉਹ ਕਹਿੰਦਾ ਕਿਉਂ? ਕਹਿੰਦਾ ਵੀ ਆਪਦੇ ਗੁਰੂ ਦੇ ਮਾਸ ਨੂੰ ਕੌਣ ਖਾਂਦਾ ਹੁੰਦਾ? ਉਹ ਦੋਨੇ ਜਾਣੇ ਇੱਕ ਦੂਜੇ ਦੇ ਮੂੰਹ ਵੱਲ ਦੇਖਦੇ ਆ ਤੇ ਫੇਰ ਤੱਛਕ ਨਾਗ ਕਹਿੰਦਾ, ਕਹਿੰਦਾ ਵੀ ਹੋ ਸਕਦਾ ਇਹਦੇ ਸੱਪ ਲੜਿਆ ਵੀ ਇਹਦੇ ਸਾਰੇ ਸਰੀਰ ਦੇ ਵਿੱਚ ਜ਼ਹਿਰ ਫੈਲ ਗਿਆ ਹੋਵੇ, ਤਾਂ ਤੁਸੀਂ ਮਰ ਵੀ ਸਕਦੇ ਹੋ। ਹੁਣ ਉਹ ਦੋਨਾਂ ਜਾਣਿਆਂ ਦੇ ਮਨ ਦੇ ਵਿੱਚ ਭੈ ਆਉਂਦਾ ਤੇ ਉਹ ਕਹਿੰਦੇ ਵੀ ਹਾਂ, ਤੇਰੀ ਗੱਲ ਤਾਂ ਠੀਕ ਆ। ਉਹ ਜੀ ਉਹਦਾ ਮਾਸ ਨਹੀਂ ਖਾਂਦੇ, ਉਹਨੂੰ ਉਦਾਂ ਹੀ ਉੱਥੇ ਦੱਬ ਕੇ ਨਿਕਲ ਜਾਂਦੇ ਨੇ। ਉਧਰ ਦੂਜੇ ਪਾਸੇ ਰਾਜਾ ਧਨੰਤਰ ਵੈਦ ਦੀ ਉਡੀਕ ਕਰਦਾ ਹੁੰਦਾ, ਪਰ ਉਹਨੂੰ ਪਤਾ ਨਹੀਂ ਹੈਗਾ ਵੀ ਧਨੰਤਰ ਵੈਦ ਆ ਜਿਹੜਾ, ਉਹਨੂੰ ਤਾਂ ਤੱਛਕ ਨਾਗ ਮਾਰ ਚੁੱਕਿਆ। ਉਹ ਆਪਣੇ ਸ਼ੀਸ਼ ਮਹਿਲ ਦੇ ਵਿੱਚ ਬੈਠਾ, ਆਲੇ ਦਾਲੇ ਫੌਜ ਲੱਗੀ ਹੋਈ ਆ, ਪਰ ਉਹ ਜਿਹੜਾ ਰਾਜਾ ਉਹਨੂੰ ਫੁੱਲਾਂ ਦਾ ਬੜਾ ਸ਼ੌਕੀਨ ਹੁੰਦਾ, ਫੁੱਲਾਂ ਦਾ ਉਹਨੂੰ ਬੜਾ ਸ਼ੌਂਕ ਹੁੰਦਾ। ਤੇ ਇਧਰੋਂ ਤੱਛਕ ਨਾਗ ਆ ਜਿਹੜਾ, ਇਹ ਪਤਾ ਕਰਦਾ ਵੀ ਰਾਜਾ ਕਿੱਥੇ ਆ, ਤਾਂ ਇਹ ਦੇਖਦਾ ਵੀ ਆਲੇ ਦਾਲੇ ਆਰਮੀ ਲੱਗੀ ਹੋਈ ਆ ਤੇ ਰਾਜਾ ਇੱਕ ਸ਼ੀਸ਼ੇ ਦੇ ਮਹਿਲ ਦੇ ਵਿੱਚ ਆ। ਤੇ ਇਹ ਸੋਚਦਾ ਵੀ ਜੇ ਮੈਂ ਇਦਾਂ ਹੀ ਚਲਿਆ ਗਿਆ ਜਾਂ ਮੈਂ ਕਿਸੇ ਜਾਨਵਰ ਦਾ ਰੂਪ ਬਦਲਾ ਕੇ ਗਿਆ ਵੀ ਉਹ ਮੈਨੂੰ ਮਾਰਨਗੇ, ਮੈਨੂੰ ਪਹੁੰਚਣ ਨਹੀਂ ਦੇਣਾ। ਹੁਣ ਜੀ ਤੱਛਕ ਨਾਗ ਇੱਕ ਕੀੜੀ ਦਾ ਰੂਪ ਧਾਰਦਾ, ਕੀੜੀ ਦਾ ਰੂਪ ਧਾਰ ਕੇ ਤੱਛਕ ਨਾਗ ਇੱਕ ਫੁੱਲ ਦੇ ਵਿੱਚ ਚਲੇ ਜਾਂਦਾ ਤੇ ਉਹ ਫੁੱਲ ਨੂੰ ਖਿੱਚ ਕੇ ਪਾਣੀ ਦੇ ਵਿੱਚ ਸਿੱਟ ਦਿੰਦਾ, ਉਸ ਦਰਿਆ ਦੇ ਵਿੱਚ ਜਿਹਦੇ ਉੱਤੇ ਉਹਨੇ ਰਾਜੇ ਨੇ ਸ਼ੀਸ਼ ਮਹਿਲ ਬਣਾਇਆ ਹੋਇਆ। ਹੁਣ ਰਾਜੇ ਦੀ ਨਿਗਾਹ ਉਹ ਫੁੱਲ ਦੇ ਉੱਤੇ ਪੈਂਦੀ ਆ ਤਾਂ ਰਾਜੇ ਦਾ ਮਨ ਫੁੱਲ ਨੂੰ ਦੇਖ ਕੇ ਮੋਹਿਤ ਹੋ ਜਾਂਦਾ। ਰਾਜਾ ਆਪਣੀ ਸੈਨਾ ਨੂੰ ਕਹਿੰਦਾ, ਕਹਿੰਦਾ ਵੀ ਮੈਨੂੰ ਉਹ ਜਿਹੜਾ ਫੁੱਲ ਆ ਉਹ ਚਾਹੀਦਾ। ਉਹਦੇ ਸੈਨਾਪਤੀ ਆ ਜਿਹੜਾ, ਉਹ ਬੜਾ ਕਹਿੰਦਾ ਰਾਜੇ ਨੂੰ, ਕਹਿੰਦਾ ਵੀ ਰਾਜਨ, ਆਪਾਂ ਕੀ ਲੈਣਾ ਫੁੱਲ ਤੋਂ, ਵੀ ਤੁਸੀਂ ਹਫ਼ਤਾ ਆਪਣੇ ਆਪ ਨੂੰ ਸੁਰੱਖਿਅਤ ਰੱਖੋ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਉਧਰ ਰਾਜਾ ਕਹਿੰਦਾ ਇੰਨੀ ਆਰਮੀ ਲੱਗੀ ਹੋਈ ਆ ਵੀ ਇੱਥੇ ਸੱਪ ਨੇ ਕਿੱਥੋਂ ਆਉਣਾ, ਤੇ ਦੂਸਰੀ ਗੱਲ ਆ ਫੁੱਲ ਦੇ ਵਿੱਚ ਥੋੜੀ ਨਾ ਸੱਪ ਵੜ ਕੇ ਆਜੂ। ਤੁਸੀਂ ਫੁੱਲ ਨੂੰ ਦੇਖ ਕੇ ਚੰਗੀ ਤਰ੍ਹਾਂ ਮੇਰੇ ਕੋਲੇ ਲੈ ਕੇ ਆਓ, ਮੈਨੂੰ ਵਧੀਆ ਲੱਗਦਾ ਫੁੱਲ। ਲਓ ਜੀ, ਉਹ ਜਿੱਦਾਂ ਹੀ ਫੁੱਲ ਰਾਜੇ ਕੋਲੇ ਆਉਂਦਾ, ਰਾਜਾ ਫੁੱਲ ਨੂੰ ਸੁੰਘਣ ਲੱਗਦਾ। ਜਿਹੜਾ ਤੱਛਕ ਨਾਗ ਹੁੰਦਾ ਕੀੜੀ ਤੋਂ ਦੁਬਾਰਾ ਸੱਪ ਬਣਦਾ ਤੇ ਉਹ ਰਾਜੇ ਦੇ ਮੂੰਹ ਦੇ ਉੱਤੇ ਡੰਗ ਮਾਰ ਦਿੰਦਾ। ਡੰਗ ਮਾਰ ਕੇ ਜੀ ਉਹ ਰਾਜੇ ਨੂੰ ਮਾਰ ਦਿੰਦਾ। ਹੁਣ ਰਾਜੇ ਦੀ ਮੌਤ ਦੀ ਜਿਹੜੀ ਖਬਰ ਆ, ਉਹ ਪੂਰੇ ਰਾਜ ਮਹਿਲ ਦੇ ਵਿੱਚ ਫੈਲ ਜਾਂਦੀ ਆ, ਪੂਰੇ ਰਾਜ ਦੇ ਵਿੱਚ ਫੈਲ ਜਾਂਦੀ ਆ ਤੇ ਉਹ ਰਾਜੇ ਦੇ ਪੁੱਤਰ ਤੱਕ ਗੱਲ ਚਲੇ ਜਾਂਦੀ ਆ ਵੀ ਰਾਜਾ ਜਿਹੜਾ ਉਹਨੂੰ ਤੱਛਕ ਨਾਗ ਨੇ ਮਾਰਤਾ। ਰਾਜੇ ਦੇ ਪੁੱਤਰ ਦੇ ਮਨ ਦੇ ਵਿੱਚ ਇਸ ਚੀਜ਼ ਦਾ ਬੜਾ ਗੁੱਸਾ ਹੁੰਦਾ। ਰੀਤ ਰਵਾਇਤਾਂ ਦੇ ਨਾਲ ਰਾਜੇ ਦਾ ਅੰਤਮ ਸੰਸਕਾਰ ਕਰਕੇ ਤੇ ਉਹ ਰਾਜ ਤਿਲਕ ਕਰਦੇ ਆ ਤੇ ਉਹ ਰਾਜੇ ਦਾ ਜਿਹੜਾ ਪੁੱਤਰ ਆ, ਉਹਨੂੰ ਰਾਜਗੱਦੀ ਦੇ ਉੱਤੇ ਬਿਠਾ ਦਿੱਤਾ ਜਾਂਦਾ। ਹੁਣ ਰਾਜੇ ਦਾ ਪੁੱਤਰ ਜਿੱਦਾਂ ਹੀ ਰਾਜਗੱਦੀ ਤੇ ਬੈਠਦਾ, ਉਹ ਕਹਿੰਦਾ ਵੀ ਮੈਂ ਮੇਰੇ ਪਿਓ ਦੀ ਮੌਤ ਦਾ ਬਦਲਾ ਸੱਪਾਂ ਤੋਂ ਇਸ ਤਰੀਕੇ ਨਾਲ ਲਊਂ ਵੀ ਪੂਰੀ ਦੁਨੀਆ ਦੇ ਉੱਤੇ ਜਿੰਨੇ ਵੀ ਸੱਪ ਨੇ, ਸਾਰੇ ਦੇ ਸਾਰੇ ਸੱਪ ਖਤਮ ਕਰ ਦੂੰਗਾ।